ਆਓ ਨਾਲ ਆਓ। ਮੈਂ ਉੱਧਰ ਆ ਜਾਊਂ, ਬਾਪੂ ਜੀ ਨਾਲ ਆਓ। ਬੈਠੋ। ਆਓ ਜੀ, ਲਾਓ ਹੱਥ। ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ।
ਪਿੱਛੇ ਕਰੋ।
ਕਰਨਾ ਬਾਬਾ ਜੀ।
ਇੱਧਰ ਦੇਖੋ ਜੀ।
ਕਰ ਲਾ, ਮਨੇ ਸ਼ਾਟ ਬਣਾਉਣਾ, ਫੋਟੋ ਵੀ ਕਰਨੀ।
ਆ ਫੜਾਓ, ਆ ਪਾਓ ਜੀ। ਤੁਸੀਂ ਲਾਓ, ਲਾਓ ਨਾਲ ਹੱਥ। ਬੋਲੇ ਸੋ ਨਿਹਾਲ। ਲਓ ਜੀ, ਬੋਲੇ ਸੋ ਨਿਹਾਲ।
ਲਓ ਸਰ, ਇੱਕ ਸਾਂਝਾ ਹੱਥ ਇੱਧਰ ਵੀ ਕਰ ਲਓ, ਲੱਡੂ।
ਲਓ ਜੀ, ਇਹਨਾਂ ਨੂੰ ਮੁਬਾਰਕਾਂ ਜੀ ਬਹੁਤ ਬਹੁਤ। ਵਾਹ ਜੀ, ਮੁਬਾਰਕਾਂ ਜੀ ਬਹੁਤ ਬਹੁਤ। ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਦਾ ਤੇ ਪੰਜਾਬ ਦੇ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਦਾ, ਸਮੁੱਚੀ ਪਾਰਟੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਸਾਡੇ ਬਹੁਤ ਇਮਾਨਦਾਰ ਤੇ ਮਿਹਨਤ ਕਰਨ ਵਾਲੇ ਪਾਰਟੀ ਦੇ ਨਿਮਾਣੇ ਜਿਹੇ ਵਰਕਰ ਨੂੰ, ਜਿਨ੍ਹਾਂ ਨੇ ਪਾਰਟੀ ਨੂੰ ਇਸ ਬੁਲੰਦੀਆਂ ਤੱਕ ਲਿਆਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਮੇਰੀ ਮੁਰਾਦ ਜੱਸੀ ਸੋਹੀਆਂ ਵਾਲਾ ਜੀ, ਜੋ ਮੇਰੇ ਬਰਾਬਰ ਖੜ੍ਹੇ ਨੇ ਇਸ ਸਮੇਂ। ਜੱਸੀ ਸੋਹੀਆਂ ਵਾਲਾ ਜੀ ਨੂੰ ਇੰਪਰੂਵਮੈਂਟ ਟਰੱਸਟ ਨਾਭੇ ਦਾ ਚੇਅਰਮੈਨ ਲਗਾ ਕੇ ਜੋ ਪਾਰਟੀ ਹਾਈ ਕਮਾਂਡ ਨੇ ਇਹਨਾਂ ਤੇ ਭਰੋਸਾ ਜਤਾਇਆ ਹੈ, ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਇਹਨਾਂ ਨੂੰ, ਜੱਸੀ ਸੋਹੀਆਂ ਵਾਲਾ ਜੀ ਨੂੰ, ਇਹਨਾਂ ਦੇ ਪੂਰੇ ਸਮਸਤ ਪਰਿਵਾਰ ਨੂੰ ਮੈਂ ਵਧਾਈਆਂ ਵੀ ਦਿੰਦਾ, ਮੁਬਾਰਕਬਾਦ ਵੀ ਦਿੰਦਾ। ਔਰ ਇਸ ਦਿਨ ਦੇ ਮੌਕੇ ਦੇ ਉੱਤੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਸੰਤ ਸਮਾਜ ਤੋਂ ਸੰਤ ਬਾਬਾ ਦਾਰਾ ਸਿੰਘ ਜੀ ਮਹਾਰਾਜ ਸਾਡੇ ਨਾਲ ਖੜ੍ਹੇ ਨੇ, ਪਹੁੰਚੇ ਨੇ ਆਸ਼ੀਰਵਾਦ ਦੇਣ ਦੇ ਲਈ। ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਆਗੂ ਤੇ ਯੁੱਧ ਨਸ਼ਿਆਂ ਵਿਰੁੱਧ ਸਾਡੀ ਕਮੇਟੀ ਦੇ ਜਿਹੜੇ ਹੈੱਡ ਨੇ ਬਲਤੇਜ ਪੰਨੂ ਜੀ ਮੇਰੇ ਬਰਾਬਰ ਖੜ੍ਹੇ ਨੇ, ਉਹ ਵੀ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ, ਜਿਹੜੇ ਕਿ ਮੰਡੀ ਬੋਰਡ ਦੇ ਚੇਅਰਮੈਨ ਨੇ, ਉਹ ਵੀ ਆਪਣੀ ਹਾਜ਼ਰੀ ਲਵਾ ਕੇ ਆਸ਼ੀਰਵਾਦ ਦੇ ਕੇ ਗਏ ਨੇ। ਸੋ ਇੱਕ ਵਾਰ ਤੋਂ ਫੇਰ ਜਿੱਥੇ ਮੈਂ ਮੀਡੀਆ ਦਾ ਧੰਨਵਾਦ ਕਰਦਾ, ਉੱਥੇ ਮੈਂ ਜੱਸੀ ਸੋਹੀਆਂ ਵਾਲਾ ਜੋ ਸਾਡੇ ਭਰਾ ਨੇ, ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਇਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ। ਔਰ ਮੈਂ ਇਹ ਵੀ ਆਸ ਤੇ ਉਮੀਦ ਕਰਦਾ, ਜਿਵੇਂ ਪਹਿਲਾਂ ਇਹਨਾਂ ਨੇ ਸਮਾਜ ਦੀ, ਇਸ ਸ਼ਹਿਰ ਦੀ, ਹਲਕੇ ਦੀ, ਨਾਭੇ ਦੀ, ਜਾਣੀ ਕਿ ਇਹਨਾਂ ਨੇ ਸਾਰ ਲਿੱਤੀ ਹੈ, ਜਾਣੀ ਹੈ, ਤੇ ਐਵੇਂ ਹੀ ਇਹ ਕਦਮ ਨਾਲ ਕਦਮ ਮਿਲਾ ਕੇ ਉਰੇ ਦੇ ਵਿਧਾਇਕ ਸਰਦਾਰ ਦੇਵ ਸਿੰਘ ਮਾਨ, ਗੁਰਦੇਵ ਸਿੰਘ ਦੇਵ ਮਾਨ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਦਮ ਨਾਲ ਕਦਮ ਮਿਲਾ ਕੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰਨਗੇ ਔਰ ਸਾਰਿਆਂ ਨੂੰ ਨਾਲ ਲੈ ਕੇ ਰਲ ਮਿਲ ਕੇ ਚੱਲਣਗੇ ਔਰ ਪਾਰਟੀ ਦੀ ਜਿਹੜੀ ਬੁਲੰਦੀ ਲਈ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਿਣਗੇ। ਧੰਨਵਾਦ।
ਅੱਜ ਜਿਹੜਾ ਹੈਗਾ ਬੀਜੇਪੀ ਦਾ ਵਫਦ ਗਵਰਨਰ ਨੂੰ ਮਿਲ ਰਿਹਾ ਵੀ ਪ੍ਰੋਗਰਾਮ ਨਹੀਂ ਕਰਵਾਉਣ ਦੇ ਰਹੀ ਹੈਗੀ ਆਮ ਪਾਰਟੀ, ਕਿਸ ਤਰ੍ਹਾਂ ਦੇਖਦੇ ਹੋ?
ਕਿਸ ਤਰ੍ਹਾਂ ਦਾ ਪ੍ਰੋਗਰਾਮ?
ਵੀ ਕੋਈ ਵੀ ਪ੍ਰੋਗਰਾਮ ਨਹੀਂ ਜਿਹੜਾ ਹੈਗਾ ਕਰਵਾਉਣ ਦੇ।
ਇਹ ਮੇਰੀ ਨੋਟਿਸ 'ਚ ਨਹੀਂ ਜੀ ਇਹ ਗੱਲ। ਜਿਹੜੀ ਚੀਜ਼ ਮੈਨੂੰ ਪਤਾ ਨਹੀਂ, ਮੈਂ ਉਹਦੇ ਬਾਰੇ ਕੋਈ ਟਿੱਕਾ
ਮੋਗਾ ਦੀ ਮਹਿਲਾ ਸਰਪੰਚ ਆ, ਆਪ ਤਾਂ ਵਿਦੇਸ਼ 'ਚ ਬੈਠੇ ਨੇ ਪਰ ਇੱਥੇ ਸਰਪੰਚ ਬਣ ਗਏ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਜਾਲੀ ਜਿਹੜੇ ਦਸਤਾਵੇਜ਼?
ਉਹਨੂੰ ਆਲਰੇਡੀ ਅਸੀਂ ਸਸਪੈਂਡ ਕਰਤਾ ਜੀ। ਜਿਹੜਾ ਇਨਸਾਨ ਉਰੇ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਰਹਿ ਕੇ ਸਮਾਜ ਦੀ ਸੇਵਾ ਨਹੀਂ ਕਰੂਗਾ ਔਰ ਜਿਸ ਆਸ਼ੇ ਦੇ ਨਾਲ ਲੋਕਾਂ ਨੇ ਵੋਟ ਪਾਈ ਹੈ ਉਸ ਆਸ਼ੇ ਤੇ ਖਰਾ ਨਹੀਂ ਉਤਰੂਗਾ, ਤਾਂ ਜਿਹੜੀ ਸੰਵਿਧਾਨ ਦੇ ਵਿੱਚ ਰਹਿੰਦੇ ਹੋਏ, ਕਾਨੂੰਨ 'ਚ ਰਹਿੰਦੇ ਹੋਏ ਜਿਹੜੀ ਕਾਰਵਾਈ ਹੋਊਗੀ ਅਸੀਂ
ਕੀ ਲੱਗਦਾ ਦੋਸ਼ੀ ਜਿਹੜੇ ਹੈਗੇ ਆ ਮੌਕੇ ਦੇ ਅਫਸਰ ਵੀ ਨੇ, ਉਹਨਾਂ ਨੂੰ ਤਾਂ ਪਤਾ ਹੋਊਗਾ ਕਿ ਫੋਟੋ ਹੁੰਦੀ ਹੈ, ਸਭ ਕੁਝ ਹੁੰਦੀ ਹੈ, ਸਾਈਨ ਹੁੰਦੇ ਨੇ ਮੌਕੇ ਤੇ।
ਨਹੀਂ ਕੋਈ ਜੇ ਦੇਖੋ ਜੀ, ਇਹ ਤਾਂ ਇੱਕ ਪਾਰਟ ਆਫ ਇਨਕੁਆਇਰੀ ਹੈ। ਜੇ ਪਾਰਟ ਆਫ ਇਨਕੁਆਇਰੀ ਹੈ, ਇਨਕੁਆਇਰੀ 'ਚ ਕੋਈ ਦੋਸ਼ੀ ਪਾਇਆ ਜਾਊਗਾ, ਅਸੀਂ ਕਾਰਵਾਈ ਕਰਦੇ।
ਚਾਹੇ ਤੁਹਾਡੇ ਮਹਿਕਮੇ ਦੇ ਅਧਿਕਾਰੀ ਹੋਣ ਫਿਰ ਉਹ ਵੀ?
ਕੋਈ ਅਸੀਂ ਤਾਂ ਜੀ ਕਿਸੇ, ਦੇਖੋ ਸਾਡੀ ਅੱਖ ਹੈ ਜਿਹੜੀ, ਦੇਖੋ ਸਾਰਿਆਂ ਲਈ ਇੱਕ ਬਰਾਬਰ ਹੈ। ਵੱਡੀ ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ 0% ਜਿਹੜੀ ਟੋਲਰੈਂਸ ਦੀ ਸਰਕਾਰ ਹੈ। ਚਾਹੇ ਉਹ ਕੋਈ ਗਲਤੀ ਦੀ ਗੁੰਜਾਇਸ਼ ਹੋਵੇ ਉਹ ਵੀ ਇਹਦੇ 'ਚ ਹੈ ਨਹੀਂ, ਚਾਹੇ ਕੋਈ ਕਰਪਸ਼ਨ ਦੀ ਗੁੰਜਾਇਸ਼ ਹੋਵੇ ਉਹ ਵੀ ਇਹਦੇ ਹੈ ਨਹੀਂ। ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ ਅਸੀਂ ਬਣਦੀ ਕਾਰਵਾਈ ਕਰਦੇ।
15 ਅਗਸਤ ਦੇ ਮੌਕੇ ਤੇ ਇੱਕ ਜਿਹੜੇ ਇੱਥੇ ਦੇ ਸਰਪੰਚ ਨੇ ਗੁਰਧਿਆਨ ਸਿੰਘ, ਉਹਨਾਂ ਨੂੰ ਐਂਟਰੀ ਨਹੀਂ ਹੋਣ ਦਿੱਤੀ ਕਿਉਂਕਿ ਉਹਨਾਂ ਦੇ ਸ੍ਰੀ ਸਾਹਿਬ ਪਾਈ ਹੋਈ ਸੀ, ਪਰ ਅਜੇ ਤੱਕ ਆਮ ਪਾਰਟੀ
ਇਸ ਤਰ੍ਹਾਂ ਤਾਂ ਹੋਣਾ ਨਹੀਂ ਚਾਹੀਦਾ। ਤੁਸੀਂ ਇਹ ਜੇ ਨੋਟਿਸ 'ਚ ਲਿਆਂਦਾ, ਅਸੀਂ 100% ਪਤਾ ਕਰਾਵਾਂਗੇ। ਇਹ ਕਿਵੇਂ ਹੋ ਸਕਦਾ ਹੈ?
ਦਿੱਲੀ
ਹਾਂਜੀ, ਲਾਲ ਕਿਲੇ ਦੇ
ਲਾਲ ਕਿਲੇ।
ਉਹ ਜਿਹੜੀ ਉਹ ਸਾਡੀ ਵੀ ਨੋਟਿਸ ਚ ਆਈ ਸੀ ਉਹ ਗੱਲ, ਉਹ ਬੜੀ ਮੰਦਭਾਗੀ ਘਟਨਾ ਇਸ ਲਈ ਹੋਈ ਆ। ਦੇਖੋ ਕਾਰਨ ਕੀ ਆ, ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਜਿਹੜੇ ਇਹ ਕੇਂਦਰ 'ਚ ਰਾਜ ਕਰਦੀ ਸਰਕਾਰ ਹੈ, ਇਹ ਨਹੀਂ ਮੈਨੂੰ ਸਮਝ ਆਉਂਦਾ ਇਹਨਾਂ ਨੂੰ ਡਰ ਕਾਹਦਾ। ਆਜ਼ਾਦੀ ਅਸੀਂ ਲੈ ਕੇ ਦਿੱਤੀ, ਕੁਰਬਾਨੀਆਂ ਅਸੀਂ ਦਿੱਤੀਆਂ, ਔਰ ਸਭ ਤੋਂ ਵੱਡੀ ਗੱਲ ਅੱਜ ਵੀ ਜੇ ਦੇਸ਼ ਦੇ ਵਿੱਚ ਡਰੋਨ ਗਿਰਦੇ ਨੇ ਤਾਂ ਪੰਜਾਬ ਤੇ ਗਿਰਦੇ ਨੇ। ਜੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਕਿਸੇ ਨੂੰ ਆਹ ਪਿੱਛ ਜੰਗ ਦੇ ਵਿੱਚ ਨੁਕਸਾਨ ਹੁੰਦਾ, ਸਾਨੂੰ ਪੰਜਾਬੀਆਂ ਨੂੰ ਹੁੰਦਾ। ਪੰਜਾਬ ਹੀ ਤਾਂ ਇਸ ਦੇਸ਼ ਦਾ ਸਿਰ ਹੈ, ਤਾਜ ਹੈ, ਤੇ ਪੰਜਾਬ ਦੇ ਨਾਲ ਹੈ ਜੀ। ਹਾਂ, ਹੜ੍ਹਾਂ 'ਚ ਅਸੀਂ ਦੇਖੋ ਪੀੜਤ ਹੁੰਦੇ ਹਾਂ, ਹੁਣ ਕਿੰਨੇ ਹੜ੍ਹ ਆਏ ਨੇ, ਉਹਦੇ 'ਚ ਵੀ ਅਸੀਂ ਪੀੜਤ ਹੋ ਰਹੇ ਹਾਂ। ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਸਾਡੇ ਤੋਂ ਪਾਣੀ ਲੈ ਲਓ, ਉਦੋਂ ਲੈਂਦੇ ਨਹੀਂ। ਹੁਣ ਹੜ੍ਹਾਂ 'ਚ ਡੁੱਬੇ ਅਸੀਂ ਪਏ ਹਾਂ ਤੇ ਸਾਡੀ ਲੋਕਾਂ ਨੂੰ ਉਸ ਜਗ੍ਹਾ ਤੇ ਨਾ ਜਾਣ ਦੇਣਾ, ਇਹ ਬੜੀ ਮਾੜੀ ਗੱਲ ਹੈ।
ਨਹੀਂ, ਪੰਜਾਬ ਸਰਕਾਰ ਇਹਦੇ ਤੇ ਕੋਈ ਕਾਰਵਾਈ ਕਰੂਗੀ ਜੀ? 6 ਇੰਚੀ ਕਿਰਪਾਨ ਹੈ ਜਿਹੜੀ ਐਜ਼ ਏ ਰੂਲ ਪਾਸ ਹੈ, ਜਿੱਥੇ ਮਰਜ਼ੀ ਬੰਦਾ ਪਾ ਕੇ ਜਾ ਸਕਦਾ ਅੰਮ੍ਰਿਤਧਾਰੀ।
ਬਿਲਕੁਲ 100% ਅਸੀਂ ਇਹ ਮੁੱਦਾ ਚੱਕਾਂਗੇ ਜੀ, ਔਰ ਇਹ ਬਣਦਾ ਵੀ ਹੈ। ਇਹ ਤਾਂ ਸਾਡੀ ਡਿਗਨਿਟੀ ਦਾ, ਸਾਡੀ ਇੱਜ਼ਤ ਦਾ ਸਵਾਲ ਆ, ਅਸੀਂ 100% ਕਾਰਵਾਈ ਕਰਾਂਗੇ।
ਸੈਕੰਡਲੀ, ਉਹਨੂੰ ਸੱਦਾ ਦਿੱਤਾ ਗਿਆ ਸਪੈਸ਼ਲ ਜੀ, ਬੁਲਾਇਆ ਗਿਆ ਲਾਲ ਕਿਲੇ ਤੇ, ਫਿਰ ਵੀ ਐਂਟਰ ਨਹੀਂ ਹੋਣ ਦਿੱਤਾ।
ਇਹ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਜੀ, ਜਿਹੜੀ ਇਸ ਸਮੇਂ ਡੀਪ ਸਟੇਟ ਜਿਹੜੀ ਕੇਂਦਰ 'ਚ ਰਾਜ ਕਰਦੀ ਆ, ਉਹਨਾਂ ਨੂੰ ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦਾ ਕਿ ਖਾਸ ਤੌਰ ਤੇ ਪੰਜਾਬੀਆਂ ਤੋਂ ਤੇ ਪੰਜਾਬ ਦੇ ਵਿੱਚ ਵਸਦੇ ਸਿੱਖਾਂ ਤੋਂ ਮੈਨੂੰ ਨਹੀਂ ਸਮਝ ਆਉਂਦਾ ਕੀ ਦਿੱਕਤ ਹੈ। ਘੱਟ ਗਿਣਤੀਆਂ ਨੂੰ ਜਿਵੇਂ ਉਹ ਪ੍ਰੈਸ਼ਰ ਪਾ ਕੇ ਦੱਬਣ ਦੀ ਕੋਸ਼ਿਸ਼ ਕਰਦੇ ਆ, ਮਾੜੀ ਗੱਲ ਹੈ।
ਬਿੱਟੂ ਕੇਂਦਰੀ ਮੰਤਰੀ ਨੇ ਟਵੀਟ ਕੀਤਾ, 530 ਕਰੋੜ ਪੰਜਾਬ ਦੀ ਡਿਵੈਲਪਮੈਂਟ ਲਈ ਭੇਜਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਗੱਲ ਇਹ ਹੈ, ਕੇਂਦਰ ਕੋਈ ਸਾਡੇ ਤੇ ਅਹਿਸਾਨ ਨਹੀਂ ਕਰਦਾ। ਪਹਿਲੀ ਇੱਕ ਗੱਲ ਸਮਝ ਲਓ ਨਾ, ਕੇਂਦਰ ਕੋਲ ਕੋਈ ਨੋਟ ਛਾਪਣ ਦੇ ਮਿੱਲਾਂ ਲੱਗੀਆਂ ਹੋਈਆਂ, ਸਾਡਾ ਪੈਸਾ ਹੈ, ਪੰਜਾਬੀਆਂ ਦਾ ਪੈਸਾ ਹੈ। 18% GST ਚੋਂ 9% ਜੇ ਸਟੇਟ ਲੈਂਦੀ ਹੈ ਤਾਂ 9% ਅਸੀਂ ਆਪਣੇ ਪੰਜਾਬ ਦੇ ਲੋਕ ਕੇਂਦਰ ਨੂੰ ਭਰਦੇ ਹਾਂ। ਸਾਡਾ ਹੀ ਪੈਸਾ ਹੈ, ਘੁਮਾ ਕੇ ਸਾਨੂੰ ਦੇ ਕੇ ਕਹੀ ਜਾਂਦੇ ਨੇ ਕੇਂਦਰ ਨੇ ਪੈਸਾ ਦਿੱਤਾ, ਕੇਂਦਰ ਨੇ ਪੈਸਾ ਦਿੱਤਾ। ਸਾਡਾ ਤਾਂ RDF ਨਹੀਂ ਦਿੱਤਾ ਕੇਂਦਰ ਨੇ, ਉਹ ਰੋਕੀ ਬੈਠੇ ਨੇ। ਸਾਡਾ ਤਾਂ NHRLM ਦਾ ਪੈਸਾ ਨਹੀਂ ਦਿੱਤਾ, ਉਹ ਰੋਕੀ ਬੈਠੇ ਨੇ। ਸਾਡੀ ਪ੍ਰਧਾਨ ਮੰਤਰੀ ਯੋਜਨਾ ਵਾਲਾ ਪੈਸਾ ਨਹੀਂ ਦਿੱਤਾ, ਉਹ ਰੋਕੀ ਬੈਠੇ ਨੇ। ਸੋ ਮੇਰਾ ਕਹਿਣ ਦਾ ਭਾਵ ਇਹ ਹੈ, ਸਾਡਾ ਪੈਸਾ ਜਿਹੜਾ ਤਾਂ ਬਣਦਾ ਕਈ ਹਜ਼ਾਰਾਂ ਕਰੋੜ ਚ, ਉਹ ਤਾਂ ਰੋਕੀ ਬੈਠੇ ਨੇ। ਸਾਡਾ ਹੀ ਪੈਸਾ ਕਦੇ 500 ਕਰੋੜ ਕਿਸੇ ਹੋਰ ਸਕੀਮ 'ਚ ਦੇ ਕੇ ਕਹੀ ਜਾਂਦੇ ਨੇ ਅਸੀਂ ਪੈਸਾ ਦਿੱਤਾ, ਪੈਸਾ ਦਿੱਤਾ। ਜੇ ਰਵਨੀਤ ਬਿੱਟੂ ਪੰਜਾਬ ਦੇ ਪੁੱਤ ਨੇ, ਪਹਿਲੀ ਗੱਲ ਤਾਂ ਮੈਂ ਮੰਨਦਾ ਨਹੀਂ ਉਹਨਾਂ ਨੂੰ, ਕਿਉਂਕਿ ਉਹ ਜਿਹੜੀ ਸਟੇਟ 'ਚ ਜਾਂਦੇ ਨੇ ਉੱਥੇ ਜਾ ਕੇ ਉਸ ਸਟੇਟ ਦੀ ਬੋਲੀ ਬੋਲਣ ਲੱਗ ਜਾਂਦੇ ਨੇ। ਚਲੋ ਜੇ ਪੰਜਾਬ ਦੇ ਪੁੱਤ ਹੈਗੇ ਨੇ ਤਾਂ ਜਿਹੜੇ ਪੰਜਾਬ ਦੇ ਫਸੇ ਹੋਏ ਪੈਸੇ ਨੇ, ਜਿਹੜੇ ਅੱਜ ਦੇ ਨੇ, ਕਈ ਸਾਲਾਂ ਦੇ ਫਸੇ ਹੋਏ ਨੇ, ਪਹਿਲਾਂ ਉਹ ਲਿਆ ਕੇ ਦੇਣ।
ਸੌਂਦ ਸਾਹਿਬ, ਜੀਰੀ ਦਾ ਸੀਜ਼ਨ ਸਿਰ ਤੇ ਆ ਗਿਆ, ਪਰ ਚਾਵਲ ਹਲੇ ਤੱਕ ਗੋਦਾਮਾਂ 'ਚ ਪਿਆ, ਮਿਲਰ ਰੌਲਾ ਪਾ ਰਹੇ ਨੇ ਵੀ ਪਹਿਲੀ ਫਸਲ ਨਹੀਂ ਚੱਕੀ ਗਈ।
ਜਿੰਨੀ ਸੀਰੀਅਸਲੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਨੇ ਔਰ ਜਿਵੇਂ ਚਾਰ ਮੰਤਰੀਆਂ ਦੀ ਇਹਦੇ ਵਿੱਚ ਸਪੈਸ਼ਲ ਪ੍ਰੋਕਿਉਰਮੈਂਟ ਨੂੰ ਲੈ ਕੇ ਟੀਮ ਬਣਾਈ ਗਈ ਹੈ, ਔਰ ਅਸੀਂ ਇਹ ਵਾਅਦਾ ਕਰਦੇ ਹਾਂ ਔਰ ਸਾਡਾ ਪੂਰਨ ਭਰੋਸਾ ਹੈ ਕਿ ਸਾਨੂੰ ਕੁਝ ਕਰਨਾ ਪਵੇ, ਇੱਕ ਇੱਕ ਦਾਣਾ ਫਸਲ ਦਾ ਅਸੀਂ ਜ਼ਿਮੀਂਦਾਰ ਦਾ ਅਸੀਂ ਚੱਕਾਂਗੇ, ਪੰਜਾਬ ਸਰਕਾਰ ਚੱਕੂਗੀ, ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ।
ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਦੋਂ ਸਰਕਾਰ ਕਰੂ ਤਿਆਰੀ ਹੈ ਜੀ?
ਅਸੀਂ ਉਹ ਤਿਆਰੀ ਹੈ ਜੀ, ਉਹਦਾ ਨੋਟੀਫਿਕੇਸ਼ਨ ਹੋ ਚੁੱਕਿਆ, ਅਸੀਂ ਅਕਤੂਬਰ ਮਹੀਨੇ ਦੇ ਪਹਿਲੇ ਹਫ਼ਤੇ ਚੋਣਾਂ ਕਰਾਉਣ ਜਾ ਰਹੇ ਹਾਂ।
ਸਰਕਾਰ ਵੱਲੋਂ ਰਹਿੰਦ ਖੂੰਹਦ, ਹੁਣ ਜੀਰੀ ਦਾ ਸੀਜ਼ਨ ਆ ਰਿਹਾ ਹੈਗਾ, ਉਹਦੇ ਵੇਲੇ ਕੋਈ ਪ੍ਰਬੰਧ ਕੀਤੇ? ਕਿਸਾਨਾਂ ਨੇ ਚੇਤਾਵਨੀ ਦਿੱਤੀ ਆ ਵੀ ਜੇ ਹੁਣ ਮਸ਼ੀਨਰੀ ਨਹੀਂ ਦੇਊਗੀ ਫਿਰ ਅਸੀਂ ਫੂਕਾਂਗੇ।
ਮੈਂ ਕਿਹਾ ਜੀ, ਤੁਸੀਂ ਜਮੀ ਟੈਨਸ਼ਨ ਨਾ ਲਓ, ਜਦ ਪੰਜਾਬ ਸਰਕਾਰ ਬੈਠੀ ਹੈ, ਆਮ ਲੋਕਾਂ ਦੀ ਸਰਕਾਰ ਹੈ, ਕਿਸਾਨਾਂ ਨੇ ਵੋਟਾਂ ਪਾ ਕੇ ਚੁਣੀ ਹੈ, ਕਿਸਾਨ ਸਾਡੇ ਸਿਰ ਦਾ ਤਾਜ ਨੇ। ਅਸੀਂ ਕਿਸਾਨੀ ਦੇ ਨਾਲ ਐ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਟੈਨਸ਼ਨ ਨਾ ਲਿਓ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤੁਹਾਡੇ ਨੇ, ਤੁਹਾਡੇ ਵਿੱਚੋਂ ਨੇ। ਅਸੀਂ 100% ਸ਼ੋਰ ਕਰਦੇ ਹਾਂ, ਤੁਹਾਨੂੰ ਭੋਰਾ ਵੀ ਦਿੱਕਤ ਨਹੀਂ ਆਉਣ ਦੇਣੀ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲਾਂ 2022 ਦੇ ਵਿੱਚ ਮੈਨੂੰ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦਾ ਜਿਹੜਾ ਚੇਅਰਮੈਨ ਲਾਇਆ।
ਤੇ 3 ਸਾਲ ਦੇ ਕਰੀਬ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਆ ਇਮਾਨਦਾਰੀ ਦੇ ਨਾਲ ਨਿਭਾਈ ਹੈ ਤੇ ਕੰਮ ਕੀਤੇ ਨੇ ਤੇ ਦੱਸਿਆ ਕਿ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਵੀ ਬਹੁਤ ਵੱਡਾ ਅਦਾਰਾ ਜਿਹੜਾ ਕਾਫੀ ਕਰ ਸਕਦਾ ਤੇ ਅੱਜ ਲੋਕਾਂ ਦੇ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੀ ਗੱਲ ਚੱਲਦੀ ਹੈ। ਤੇ ਹੁਣ ਪਾਰਟੀ ਵੱਲੋਂ ਮੇਰੀਆਂ ਸੇਵਾਵਾਂ ਨੂੰ ਦੇਖਦਿਆਂ ਹੋਇਆ ਨਾਭਾ ਹਲਕੇ ਸੇਵਾ ਦਿੱਤੀ ਗਈ ਹੈ ਤੇ ਜਿਹਦੇ ਵਿੱਚ ਮੈਨੂੰ ਇੰਪਰੂਵਮੈਂਟ ਟਰੱਸਟ ਨਾਭਾ ਦਾ ਚੇਅਰਮੈਨ ਲਗਾਇਆ ਗਿਆ। ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਸ਼ਹਿਰ ਦੀ ਤਰੱਕੀ ਲਈ ਦਿਨ ਰਾਤ ਮਿਹਨਤ ਕਰਾਂਗਾ ਤੇ ਆਪਣੇ ਹਲਕਾ ਵਾਸੀਆਂ ਤੇ ਸ਼ਹਿਰ ਵਾਸੀਆਂ ਦੇ ਉਮੀਦਾਂ ਤੇ ਖਰੇ
ਕਿਹੋ ਜਿਹੇ ਕੰਮ ਨੇ ਜੱਸੀ ਜਿਹੜੇ ਅਗਲੇ ਟਾਈਮ 'ਚ ਕਰੋਗੇ ਆਉਣ ਵਾਲੇ?
ਦੇਖੋ ਜੀ, ਮੈਂ ਹੁਣ ਅੱਜ ਹੀ ਆਪਣਾ ਜਿਹੜਾ ਅਹੁਦਾ ਸੰਭਾਲਿਆ ਤੇ ਹੁਣ ਇਹ ਤੋਂ ਬਾਅਦ ਦੇਖਦੇ ਹਾਂ ਵੀ ਇੰਪਰੂਵਮੈਂਟ ਟਰੱਸਟ ਦੇ ਵਿੱਚ ਅਸੀਂ ਕੀ ਕੀ ਕਰ ਸਕਦੇ ਹਾਂ। ਜਿੰਨੇ ਵੀ ਕੰਮ ਹੋਣਗੇ ਸ਼ਹਿਰ ਦੀ ਬਿਹਤਰੀ ਲਈ ਕਰਾਂਗੇ।